ਇੱਥੇ ਫੇਸ਼ੀਅਲ ਕਰਾਉਣ ਲੱਗੀ ਸੀਗੀ ਮੈਂ ਤੇ ਹਾਈਡਰਾ ਫੇਸ਼ੀਅਲ ਵਾ ਤੇ ਬਹੁਤ ਵਧੀਆ ਵਾ ਜਿੱਦਾਂ, ਕਿਉਂਕਿ ਮੈਂ ਉਹੀ ਚੀਜ਼ ਸ਼ੇਅਰ ਕਰਦੀ ਹਾਂ ਜਿਹੜੀ ਮੈਨੂੰ ਵਧੀਆ ਲੱਗਦੀ ਆ। ਤੇ ਇਹਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਵਧੀਆ ਆਇਆ ਸੀਗਾ ਰਿਜ਼ਲਟ ਇਹਦਾ। ਤੇ ਮੈਂ ਪਹਿਲੀ ਵਾਰ ਵੈਸੇ ਕਰਵਾਇਆ ਸੀਗਾ ਤੇ ਇਹ ਨਾ ਘਰੇ ਆ ਜਾਂਦੇ ਨੇ ਜਿੱਦਾਂ, ਤੇ ਫਿਰ ਕਰ ਦਿੰਦੀਆਂ ਨੇ ਲੜਕੀਆਂ ਨੂੰ।
ਹੂੰ
ਘਰੇ ਬੁਲਾਇਆ ਸੀ, ਅੱਗੇ ਵੀ ਮੈਂ ਘਰੇ ਵੈਸੇ ਕਰਵਾ ਲੈਂਦੀ ਹੁੰਦੀ ਹਾਂ ਫੇਸ਼ੀਅਲ ਬੁਲਾ ਕੇ। ਤੇ ਇਹ ਬੁੱਕੇ ਸੈਲੂਨ ਆ ਤੇ ਮੈਂ ਅੱਗੇ ਵੀ ਇੱਥੋਂ ਹੀ ਕਰਵਾ ਲਈਦਾ, ਫੇਸ਼ੀਅਲ ਵਗੈਰਾ ਕਰਵਾਈਦਾ ਜੋ ਵੀ ਹੈ ਨਾ। ਘਰੇ ਆ ਕੇ ਲੜਕੀਆਂ ਦੀ ਸਰਵਿਸ ਬਹੁਤ ਵਧੀਆ। ਤੇ ਫੇਸ ਉੱਪਰ ਨਾ ਜਿੱਦਾਂ ਪੈਕ ਜਿਹੜਾ ਇਹਦੇ ਤੇ ਤਿੰਨ ਤੇ ਪੈਕ ਹੀ ਲੱਗੇ ਸੀਗੇ ਤੇ ਵਧੀਆ ਰਿਹਾ, ਕਿਉਂਕਿ ਇਹਦਾ ਐਕਸਪੀਰੀਅੰਸ ਮੈਨੂੰ, ਮੈਂ ਪਹਿਲੀ ਵਾਰੀ ਐਕਸਪੀਰੀਅੰਸ ਕੀਤਾ ਤੇ ਬਹੁਤ ਵਧੀਆ ਇਹਦਾ ਰਿਜ਼ਲਟ।
ਅਸੀਂ ਬਣਿਆ ਭੂਤ। ਮੈਂ ਕੀ ਬਣਿਆ ਹਨਵਿਕਾ? ਇਹ ਸਪਾਈਡਰਮੈਨ ਆ?
नहीं, ये तो बैटमैन।
ਹਾਂ, ਬੈਟਮੈਨ। ਵੇਖ, ਮੈਨੂੰ ਪਤਾ ਨਹੀਂ ਆ। ਹਨਵਿਕਾ ਕਿਆ ਬਣਾਏ? ਭੂਤ।
नहीं, हल्क।
ਹਾਂ ਹੈ
मैं हल्क बनाऊं।
ਹਾਈਟਮੈਨ।
हल्क।
ਹਾਏ, ਮੈਨੂੰ ਨਹੀਂ ਪਤਾ ਹੈਗਾ ਕੀ ਬਣਿਆ, ਹਨਵਿਕਾ ਨੂੰ ਪਤਾ ਸਾਰਾ। ਆ ਦੇਖੋ, ਹਨਵਿਕਾ ਤੇ ਦੋਨੋਂ ਮੈਂ ਬਣੇ ਆਪਾਂ ਦੋਨੋਂ।
दोनों बना।
ਹਾ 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 ਹਾ।
ਪਾਸਪੋਰਟ ਕਿੱਥੇ ਆਪਣੇ?
ਹਨਵਿਕਾ, ਹਾ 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 ਹਾ।
ਹੈਲੋ,
ਹਾਂਜੀ,
मेरे बाल देखो।
ਪਾਸਪੋਰਟ
ਆ ਦੇਖੋ, ਹਨਵਿਕਾ ਵੀ ਬਣੀ। ਹਾਂ, ਇੱਕ ਮਿੰਟ, ਤੁਹਾਡੇ ਕੋਲ ਸੀਗੇ, ਉਹਦੇ ਵਿੱਚ ਉਹ ਕੱਢ ਤੁਸੀਂ ਲਿਆਂਦੇ ਸੀ ਉੱਥੋਂ ਕੱਢ ਕੇ।
ਪਾਸਪੋਰਟ ਕਿੱਥੇ?
ਤੇ ਅਸੀਂ ਪੈਕਿੰਗ ਕਰ ਰਹੇ ਆ ਤੇ ਹੁਣ ਆਪਾਂ ਪੈਕਿੰਗ ਸਾਡੀ ਹਜੇ ਕੰਪਲੀਟ ਹੋਈ ਨਹੀਂ ਆ ਤੇ ਆਪਾਂ ਹੁਣ ਪੈਕਿੰਗ, ਹਾਨਵਿਕਾ ਸਾਡੀ ਹੈਲਪ ਕਰਵਾਉਣ ਆਈ ਆ।
ਨਹੀਂ ਲਿਆਂਦਾ। ਬਾਥਰੂਮ ਜਾ ਦੇ ਮੜਾ।
ਹਾਨਵਿਕਾ, ਹੈਲਪ ਕਰਵਾਓਗੇ?
हाँ।
ਹਾਂ, ਹਾਨਵਿਕਾ ਹੈਲਪ ਕਰਵਾਏਗੀ ਸਾਡੀ। ਤੇ ਹਾਨਵਿਕਾ ਦੇ ਕੋਲ ਇਹਦੇ ਨਾਲ ਦੇ ਬਹੁਤ ਜ਼ਿਆਦਾ ਵਾ। ਇੱਕ ਤੇ ਆਪਾਂ ਕਰ ਲਿਆ ਪੈਕ। ਮੈਨੂੰ ਪਤਾ ਨਹੀਂ ਆ ਕੀ ਆ, ਹਾਨਵਿਕਾ ਨੂੰ ਪਤਾ ਵਾ ਵੀ ਬੈਟਮੈਨ। ਹਾਨਵਿਕਾ, ਕੀ ਆ?
ਸਾਨੂੰ ਡਰਾਈ ਨਾ ਸਾਨੂੰ।
ਕਿਆ?
बाकी भी बुझाएंगे।
ਓਏ ਯਾਰ,
ਹਾਏ, ਦੋਨੋਂ ਅਸੀਂ ਡਰਾ ਰਹੇ ਹਾਂ। ਹਾਨਵਿਕਾ, ਉਹ ਦੇਖੋ,
ਬੜੇ ਪਾਪਾ ਕੋ ਡਰਾਇਆ ਜਾ ਕੇ ਜਾ।
ਡਰਾਇਆ ਵਾ। ਉਹ ਕਹਿੰਦੇ ਉਤਾਰ ਦੇ, ਮੈਂ ਕਿਹਾ ਉਹਨਾਂ ਨੂੰ ਡਰ ਲੱਗਦਾ ਪਿਆ ਵਾ ਤੇ ਅਸੀਂ ਦੋਨੋਂ ਬਣ ਗਏ ਆ।
मैं भी।
ਉਹ ਕਿਸ ਤਰ੍ਹਾਂ ਦੇ ਲੱਗਦੇ ਪਏ ਆ ਆਪਾਂ ਤੁਹਾਨੂੰ ਦੋਨੋਂ, ਮੈਂ ਤੇ ਹਾਨਵਿਕਾ? ओ हाँ, डर नहीं लग रहा आपको?
नहीं।
नहीं, वो पूछा आपको डर लग रहा है गाइस?
आपको डर लग रहा है।
ਹਾਨਵਿਕਾ ਕਹਿੰਦੀ ਹੁੰਦੀ ਸਬਸਕ੍ਰਾਈਬ ਕਰੋ। कैसे ਕਹਿੰਦੀ ਹਾਨਵਿਕਾ?
बाय।
कैसे? ਹਾਨਵਿਕਾ ਬਹੁਤ ਸੋਹਣਾ ਕਹਿੰਦੀ ਹੈ ਸਬਸਕ੍ਰਾਈਬ ਕਰੋ ਵੀ, ਲਾਈਕ ਕਰੋ। ਹਾਨਵਿਕਾ, ਕਿੱਦਾਂ ਕਹਿਣਾ?
Like subscribe.
ਹਾਂ, ਦੇਖੋ ਜੀ, ਲਾਈਕ ਤੇ ਸਬਸਕ੍ਰਾਈਬ ਮੇਰਾ ਬੱਚਾ ਕਹਿੰਦਾ, ਕਿੰਨਾ ਸੋਹਣਾ। ਹਾਨਵਿਕਾ, ਉਤਾਰ ਕੇ ਦਿਖਾ ਦੇ ਆਪਣਾ, ਉਤਾਰ ਦੇ ਮੂੰਹ ਤੋਂ, ਉਤਾਰ ਕੇ ਸੋਹਣਾ ਜਿਹਾ ਮੂੰਹ ਦਿਖਾ ਦਿੱਤਾ ਆਪਣਾ ਮੇਰੇ ਬੱਚੇ ਨੇ।
अपना भी दिखा दो।
ਮੈਂ ਵੀ ਆਪਣਾ ਦਿਖਾ ਦੂੰ। ਹਾਨਵਿਕਾ ਕਹਿੰਦੀ ਆਪਣਾ ਵੀ ਦਿਖਾ ਦੋ। ਆਪਾਂ ਦੋਨੋਂ
अभी बनो।
ਮੈਂ ਵੀ ਬਣੂ। ਓ ਮੈਂ ਬਣ ਗਈ ਆ ਹੁਣ।
ਹੈਲੋ।
ਮੈਂ ਹੇਅਰ ਸਪਾ ਕਰਵਾਇਆ ਵਾ ਅੱਜ, ਬਹੁਤ ਫਰਕ ਪੈਂਦਾ ਹੇਅਰ।
ਜੌਨ ਭਾਜੀ, ਕੀ ਹਾਲ?
ਮੇਰੇ ਵਾਲ ਨਾ ਬੜੇ ਹੋ ਗਏ ਸੀਗੇ, ਜਿੱਦਾਂ ਡੱਲ ਬਹੁਤ ਹੋਏ ਸੀਗੇ, ਰੁੱਖੇ ਰੁੱਖੇ ਜਿਹੇ ਹੋ ਗਏ ਸੀਗੇ। ਫਿਰ ਮੈਂ ਹੇਅਰ ਸਪਾ ਕਰਵਾਇਆ ਹੁਣ ਤੇ ਬਹੁਤ ਵਧੀਆ ਮੁਲਾਇਮ ਹੋ ਗਏ। ਅਨਵਿਕਾ ਦੇਖੋ ਮੇਰਾ ਬੱਚਾ।
हल्क।
ਓ ਚਲੋ ਹਮ ਕੰਮ ਕਰੇ ਹੈ ਹਨਵਿਕਾ, ਕੰਮ ਕਰੀਏ ਹੁਣ, ਹੈਲਪ ਕਰਵਾ ਚਲੋ ਮੇਰੀ।
ਇੱਥੋਂ ਆਪਾਂ ਬਰਫੀ ਲੈਣੀ ਸੀਗੀ ਤੇ ਗੁਰਾਇਆਂ ਤੋਂ ਬਰਫੀ ਕਹਿੰਦੇ ਸੀ ਲਵਾਂਗੇ, ਤੇ ਉੱਥੇ ਬਰਫੀ ਬਹੁਤ ਵਧੀਆ ਵਾ, ਫਰੈਸ਼ ਬਣਾਉਂਦੇ ਨੇ ਜਿੱਦਾਂ ਤੇ ਬਿਰਜੂ ਬਰਫੀ ਵਾਲਾ।
ਆਪਾਂ ਚੱਲ ਪਏ ਆ ਦਿੱਲੀ ਨੂੰ ਤੇ ਆਪਾਂ ਹੁਣ ਅਜੇ ਸਟੇ ਵੀ ਵੈਸੇ ਕਰਾਂਗੇ ਤੇ ਘਰੋਂ ਤੇ ਨਿਕਲ ਆਏ ਆ ਤੇ ਰਸਤੇ ਦੇ ਵਿੱਚ ਵਾਂ ਆਪਾਂ। ਥੋੜੀ ਦੇਰ ਸਟੇ ਕਰਾਂਗੇ, ਖਾਣਾ ਵਗੈਰਾ ਖਾਵਾਂਗੇ, ਕਿਉਂਕਿ ਸਾਡੇ ਰਿਸ਼ਤੇਦਾਰ ਨੇ ਜਿੱਦਾਂ ਮੇਰੇ ਭਾਬੀ ਦੇ ਪੇਕੇ ਨੇ, ਤੇ ਉੱਥੇ ਆਪਾਂ ਹਜੇ ਥੋੜਾ ਜਿਹਾ ਸਮਾਨ ਵਗੈਰਾ ਲੈਣਾ ਸੀਗਾ ਤੇ ਉੱਥੇ ਸਟੇ ਕਰਾਂਗੇ ਖਾਣਾ ਖਾ ਕੇ, ਕਿਉਂਕਿ ਆਪਾਂ ਬ੍ਰੇਕਫਾਸਟ ਨਹੀਂ ਕੀਤਾ। ਬ੍ਰੇਕਫਾਸਟ ਉੱਥੇ ਜਾ ਕੇ ਕਰਾਂਗੇ ਤੇ ਫਿਰ ਉੱਥੋਂ ਹੀ ਆਪਾਂ ਫਿਰ ਥੋ- ਖਾ ਕੇ ਤੇ ਫਿਰ ਨਿਕਲਾਂਗੇ ਦਿੱਲੀ ਨੂੰ ਨਿਕਲਣਾ। ਤੇ ਮਿਲਦੇ ਆ ਉੱਥੇ ਜਾ ਕੇ।
ਇੱਥੇ ਆਪਾਂ ਪਾਣੀ ਪੂਣੀ ਪੀ ਕੇ ਤੇ ਹੁਣ ਖਾਣਾ ਖਾਣ ਲੱਗੇ ਸੀ, ਹੁਣ ਖਾਣਾ ਖਾਂਦੇ ਹਾਂ।
ਲੱਸੀ ਪੀ ਲਓ, ਲੱਸੀ, ਚਾਟੀ ਵਾਲੀ ਲੱਸੀ ਆ। ਰੋਟੀ ਖਾ ਲਈ ਆ, ਹੁਣ ਅਸੀਂ ਲੱਸੀ ਪੀਂਦੇ ਪਏ ਆ। ਕੀ ਹੋਇਆ? ਚਾਟੀ ਦਿਖਾਲਦੀ ਆ ਤੁਹਾਨੂੰ। ਹੁਣ ਤੇ ਚਾਟੀ ਦੇ ਵਿੱਚ ਕੋਈ ਲੱਸੀ ਨਹੀਂ ਕਹਿੰਦਾ, ਪਰ ਟੇਸਟੀ ਬਹੁਤ ਆ।
ਇੱਥੇ ਖਾਣਾ ਖਾ ਕੇ ਆਪਾਂ ਤੇ ਲੱਸੀ ਵਗੈਰਾ ਪੀ ਲਈ ਸੀਗੀ ਤੇ ਹੁਣ ਆਪਾਂ ਵਾਪਸ ਹੁਣ ਦਿੱਲੀ ਨੂੰ ਨਿਕਲ ਗਏ ਸੀਗੇ। ਤੇ ਇਹ ਆ ਕਿ ਗਰੀਨਰੀ ਵੇਖੋ ਕਿੰਨੀ ਆ।
ਬਾਰਿਸ਼ ਆਂਦੀ ਪਈ ਆ, ਜ਼ਿਆਦਾ ਹੀ ਆ, ਅੱਗੇ ਤੇ ਜ਼ਿਆਦਾ ਹੀ ਆ। ਬਾਰਿਸ਼ ਸਟਾਰਟ ਹੋ ਗਈ ਹੈ ਇੱਥੋਂ ਬਾਰਿਸ਼। ਮੰਦਿਰ ਬਣਿਆ ਹੋਇਆ ਬਹੁਤ ਸੋਹਣਾ, ਕ੍ਰਿਸ਼ਨ ਜੀ ਦਾ ਮੰਦਿਰ ਬਣਿਆ ਹੋਇਆ ਆ। ਕਿੰਨੇ ਸੋਹਣੇ ਲੱਗਦੇ ਬੱਚੇ ਇਹਨਾਂ 'ਚ ਵੇਖ ਕੇ ਖੁਸ਼ ਹੁੰਦੇ ਨੇ ਨਾ ਬੱਚੇ ਇਹਨਾਂ ਨੂੰ। ਤੇ ਮੈਂ ਕਿਹਾ ਚਲੋ ਨਾਲੇ ਨਾ ਥੋੜਾ ਜਿਹਾ ਬਾਹਰ ਨਿਕਲਦੇ ਆ, ਵਾਸ਼ਰੂਮ ਜਾਵਾਂਗੇ ਤੇ ਨਾਲੇ ਚਾਹ ਪੀਨੇ ਆ। ਸਿਰ ਦਰਦ ਕਰਨ ਡਿਆ, ਕਿਉਂਕਿ ਉਦੋਂ ਖਾ ਆਪਾਂ ਨਾ ਇੰਨੀ ਜਲਦੀ ਕੁਝ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ, ਤੇ ਰੋਟੀ ਖਾ ਕੇ ਤੇ ਲੱਸੀ ਪੀਤੀ ਸੀਗੀ ਮੈਂ ਉਦੋਂ। ਤੇ ਹੁਣ ਮੈਂ ਕਿਹਾ ਚਾਹ ਪੀ ਲੈਨੇ, ਨਾਲੇ ਡਰਾਈਵਰ ਨੇ ਵੀ ਚਾਹ ਪੀਣੀ ਸੀਗੀ ਤੇ ਉਹ ਵੀ ਚਾਹ ਪੀ ਲੇਗਾ। ਤੇ ਬਹੁਤ ਵਧੀਆ ਵੈਸੇ ਤੇ।
ਆਪਾਂ ਪੀ ਲਈ ਆ ਤੇ ਹੁਣ ਆਪਾਂ ਬਾਹਰ, ਹੁਣ ਆਪਾਂ ਚੱਲੇ ਸੀਗੇ। ਖਾਧਾ ਤੇ ਕੁਝ ਹੈ ਨਹੀਂ ਸੀ ਮੈਂ, ਕਿਉਂਕਿ ਖਾਣ ਨੂੰ ਨਾ ਦਿਲ ਨਹੀਂ ਕਰਦਾ ਕੁਝ ਵੀ, ਸਫ਼ਰ ਦੇ ਵਿੱਚ ਨਹੀਂ ਖਾਣ ਨੂੰ ਦਿਲ ਕਰਦਾ। ਇੱਕ ਵਾਰੀ ਖਾਣਾ ਖਾ ਲਿਆ ਸੀਗਾ ਉੱਥੋਂ ਬਸ, ਤੇ ਹੁਣ ਨਹੀਂ ਖਾਣ ਨੂੰ ਕੁਝ ਵੀ ਦਿਲ ਕਰਦਾ ਖਾਣ ਨੂੰ। ਤੇ ਇੱਕ ਚਾਹ ਦਾ ਹੀ ਹੁੰਦਾ ਵਾ, ਸਿਰ ਦਰਦ ਕਰਦਾ, ਹੁਣ ਚਾਹ ਪੀ ਲਈ ਆ। ਥੋੜ੍ਹਾ ਜਿਹਾ ਬਾਹਰ ਨਿਕਲ ਜਾਓ ਨਾ ਗੱਡੀ ਦੇ ਵਿੱਚੋਂ, ਇਹ ਹੁੰਦਾ ਸਫ਼ਰ ਕਰਕੇ ਆਓ ਤੇ ਗੱਡੀ ਚੋਂ ਬਾਹਰ ਨਿਕਲ ਜਾਓ ਥੋੜ੍ਹਾ ਜਿਹਾ, ਤੇ ਫਰੈਸ਼ ਜਿਹੇ ਹੋ ਜਾਈਦਾ ਵਾ। ਚਲੋ ਜੀ, ਆਪਾਂ ਹੁਣ ਦਿੱਲੀ ਜਾ ਕੇ ਫਿਰ ਤੁਹਾਨੂੰ ਮਿਲਦੇ ਆਂ। ਅਸੀਂ ਪਹੁੰਚ ਗਏ ਆ, ਪਰ ਸਿਰ ਦਰਦ ਮੇਰਾ ਕਰਦਾ ਪਿਆ ਵਾ, ਤੇ
ਕਿਤੇ ਬੀਪੀਐਲ ਬੈਠੇ ਲੱਗਦੇ ਮੈਨੂੰ ਹਨਾ।
ਹੁਣ ਬਹਿ ਕੇ ਵਾਹਵਾ ਗੱਲਾਂ ਬਾਤਾਂ ਵੈਸੇ ਕੀਤੀਆਂ ਕਦੋਂ ਦੇ, ਹੁਣ ਹੋ ਗਿਆ ਅੱਧਾ ਘੰਟਾ ਤੇ ਸਾਨੂੰ ਆਇਆਂ ਨੂੰ ਵੈਸੇ।
ਗਲਾਸ ਨਹੀਂ, ਮੈਂ ਨਹੀਂ ਪੀਣੀ,
ਬੈਠੇ ਪਏ ਸੀਗੇ, ਖਾਣਾ ਖਾਂਦੇ ਆ ਹੁਣ।
ਮੈਂ ਨਹੀਂ ਪੀਣੀ।
ਦੇਖੋ ਕਿੰਨਾ ਸੋਹਣਾ, ਇੰਨਾ ਕੁ ਹੋ ਜਾਂਦਾ ਵਾ ਸਿਰ ਦਰਦ ਤੇ।
ਚਾਰ ਵਜੇ ਦੀ।
ਮੈਂ ਤੁਹਾਨੂੰ ਦਿਖਾਨੀ ਆ, ਬਹੁਤ ਵਧੀਆ ਘਰ ਵਾ ਇਹਨਾਂ ਦਾ। ਡੈਕੋਰੇਸ਼ਨ ਵਗੈਰਾ ਕਰਨ ਦਾ ਇਹਨਾਂ ਨੂੰ ਵੀ ਬਹੁਤ ਸ਼ੌਂਕ ਆ। ਆਹ ਦੇਖੋ,
ਮੈਂ ਅੱਛਾ, ਹੈਲੋ।
ਹਾਂਜੀ,
ਹੈਲੋ।
ਆਹ ਦੇਖੋ,
ਹਾਂ, ਗੱਲ ਸੁਣੋ ਨਾ।
ਇਹ ਆਰਟੀਫਿਸ਼ਲ ਆ ਪਰ ਲੱਗਦੇ ਨਹੀਂ ਆਰਟੀਫਿਸ਼ਲ।
ਹੈਲੋ।
ਹਾਂਜੀ,
ਤੁਹਾਨੂੰ ਕਿਹੜਾ ਕਹਿ ਦਿੱਤਾ?
ਅੱਛਾ, ਓਕੇ।
ਬਲੌਗ ਬਣ ਡਿਆ ਭਰਾਵਾ ਘਰ ਦਾ ਤੁਹਾਡੇ ਦਾ।
ਬਾਬਾ ਜੀ, ਇੱਕ ਡੋ ਤੁਹਾਨੂੰ ਮਿਲਾਨੀ, ਇਧਰ ਆ, ਆ ਜਾ। ਅੱਛਾ, ਦੇਖੋ ਛੋਟਾ ਜਿਹਾ ਬੇਬੀ, ਬਹੁਤ ਪਿਆਰਾ ਏ। ਜਦੋਂ ਛੋਟਾ ਜਿਹਾ ਸੀ ਉਦੋਂ ਸਾਡੇ ਕੋਲ ਗਿਆ ਸੀਗਾ, ਛੋਟਾ ਜਿਹਾ ਸੀਗਾ ਉਦੋਂ ਹਜੇ। ਆ ਦੇਖੋ, ਕੀ ਗੱਲ ਆ, ਕੀ ਕਰਦਾ, ਸੁੰਘਦਾ ਵਾ, ਬਹੁਤ ਪਿਆਰ ਲੈਂਦੇ ਨੇ ਨਾ। ਹਾਂ, ਆ ਦੇਖੋ, ਇਸ ਤਰ੍ਹਾਂ ਕਰਨਾ ਨੇ।
ਇਸੇ
ਰੋਟੀ ਖਾ ਲਈ ਆ? ਰੋਟੀ ਖਾ ਲਈ ਆ? ਰੋਟੀ ਖਾ ਲਈ ਆ? ਉਹ ਬਾਹਰ ਦੇਖ ਕੇ ਆ ਕੌਣ ਆਇਆ, ਜਾਂ ਬਾਹਰ ਦੇਖ ਕੇ ਆ ਕੌਣ ਆਇਆ, ਬਾਹਰ ਕੌਣ ਆਇਆ ਵਾ। ਆ ਦੇਖੋ, ਕਿਚਨ ਦੇ ਅੱਗੇ ਇਹਨੇ ਖੜਾ ਰਹਿਣਾ ਉੱਥੇ। ਇਹਨੇ ਖਾ ਲਈ ਆ ਵੈਸੇ ਰੋਟੀ। ਆ ਦੇਖੋ, ਫੇਰ ਆ ਗਿਆ। ਜਾਂ ਬਾਹਰ ਦੇਖ ਕੇ ਕੌਣ ਆਇਆ, ਬਾਹਰ ਦੇਖ ਕੇ। ਜਦੋਂ ਬਾਹਰ ਬੈਲ ਵੱਜਦੀ ਹੈ ਨਾ, ਭੱਜਿਆ ਜਾਂਦਾ ਬੈਲ ਵੱਲ। ਹੁਣ ਇਹਨੇ ਏਦਾਂ ਹੀ ਰੋਟੀ ਸਾਰੇ ਖਾਂਦੇ ਆ ਨਾ, ਤੇ ਇਹਨੇ ਦੇਖਦੇ ਰਹਿਣਾ ਏਦਾਂ।
ਅੱਜ ਚਿੱਟਾ ਸਿਰ ਕਰੀ ਫਿਰਦਾ।
ਹੁਣ ਰੋਟੀ ਖਾਣ ਲੱਗੇ ਸੀ, ਮੈਂ ਕਿਹਾ ਮੈਂ ਖਾ ਲੈਣੀ ਆ, ਸਿਰ ਦਰਦ ਕਰਦਾ ਪਿਆ ਵਾ। ਬਾਬਾ ਜੀ ਦੀ ਫੋਟੋ। ਘਰ ਬਹੁਤ ਵਧੀਆ ਸਜਾਇਆ, ਘਰ ਬਹੁਤ ਵਧੀਆ, ਡੈਕੋਰੇਸ਼ਨ ਬਹੁਤ ਵਧੀਆ ਕੀਤੀ ਹੈ। ਦੇਖੋ
ਨਾਲੇ ਗੱਲਬਾਤ ਕਰਿਆ।
ਆ ਦੇਖੋ ਕਿੱਦਾਂ ਕੋਲ ਬੈਠਾ ਵਾ, ਇਹ ਦੇਖੋ ਇੱਦਾਂ ਬਹਿ ਗਿਆ ਵਾ। ਇਹਨੂੰ ਇਹ ਹੱਥ ਫੇਰਦੇ ਰਹੋ ਤੇ ਇੱਦਾਂ ਕਰਕੇ ਬਹਿ ਗਿਆ। ਆ ਵੇਖੋ ਬਿਸਤਰਾ ਉਹਦਾ, ਉੱਥੇ ਵੀ ਹੈ ਬਿਸਤਰਾ ਤੇ ਉਧਰ ਵੀ ਹੈ ਬਿਸਤਰਾ, ਦੋ ਬਿਸਤਰੇ ਰੱਖੇ ਇਹਦੇ ਸੌਣ ਵਾਸਤੇ, ਇਹਦੀ ਰੈਸਟ ਵਾਸਤੇ। ਹੈਂ, ਧਿਆਨ ਇਹ ਖਾਣ ਵੱਲ। ਤੂੰ ਖਾ ਲਿਆ ਨਾ ਖਾਣਾ? ਓਏ, ਇਹਦਾ ਨਾਂ ਕੀ ਸੀ? ਟੋਮੀ ਕੀ ਹੈ? ਟਿਨ ਟਿਨ, ਟਿਨ ਟਿਨ ਹੈ, ਟਿਨ ਟਿਨ ਹੈ ਵੀ ਟਿਨ ਟਿਨ ਹੀ ਆ। ਬਹੁਤ ਚੁਸਤ ਵਾ ਟਿਨ ਟਿਨ, ਬਹੁਤ ਚੁਸਤ ਆ।
ਹਾਂ ਹਾਂ,
ਆ ਦੇਖੋ ਇਹਦਾ ਖਾ ਇਹਦੇ ਖਿਡੌਣੇ ਖਿਡਾਣੇ। ਫੋਨ ਆਉਣ ਡਿਆ ਕਿਸੇ ਦਾ। ਉਹ ਵੇਖੋ ਬਿਸਤਰਾ ਇਹਦਾ ਰੱਖਿਆ, ਪਾਣੀ ਪੂਣੀ ਸਭ ਕੁਝ ਰੱਖਿਆ।
ਹੋ ਜਾਣੀਆਂ।
ਦੇਖੋ ਪਿੱਛੇ ਪਿੱਛੇ ਨੇ ਜਸ ਉਹ ਵੀ ਮੈਂ ਇਹਨਾਂ ਵਾਂਗੂ।
ਤੇ ਆਈ ਹੈ। ਉਹ ਤੇ ਕਹਿੰਦੇ ਉਹਨਾਂ ਦਾ ਤੇ ਆਈ ਹੈ। ਨਹੀਂ, ਤੁਸੀਂ ਤਾਂ ਲਓ ਫਿਰ ਗਰਮ ਗਰਮ ਰੋਟੀ ਨਾ।
ਹਾਂ, ਮੈਂ ਲੈ ਲੈਣੀ, ਮੈਨੂੰ ਭੁੱਖ ਲੱਗੀ ਆ ਨਾ, ਮੈਂ ਰੋਟੀ ਖਾਣ ਲੱਗੀ ਆ।
ਗੱਲ ਪਤਾ ਕੀ ਹੈ, ਜਦੋਂ ਸੱਜਣ ਇਕੱਠੇ ਹੋਣ ਨਾ ਫਿਰ।
ਇੱਧਰ ਆ ਦੇਖੋ, ਰੋਟੀ ਬਣ ਗਈ ਆ। ਤੇ ਹੁੰਦਾ ਸੀ ਸਾਡੇ ਕੋਲ ਪਮੇਰੀਅਨ, ਤੇ ਅਸੀਂ ਉਹਨੂੰ ਨਾ ਥੱਲੇ ਹੀ ਨਾ ਉਤਾਰਨਾ ਜਦੋਂ ਛੋਟਾ ਸੀਗਾ। ਤੇ ਆ ਦੇਖੋ ਖਾ ਲਈਏ ਇਹਨੇ ਰੋਟੀ, ਪਰ ਇਹ ਨਹੀਂ ਲਾਲਚ ਨਹੀਂ ਕਰਦਾ ਹੈਗਾ। ਇਹਨੂੰ ਦਿੰਦੇ ਇੱਕੋ ਵਾਰੀ ਆ, ਬਾਅਦ ਵਿੱਚ ਨਹੀਂ ਕੁਝ ਵੀ ਦਿੰਦੇ ਹੈਗੇ। ਤੇ
ਆ ਜਾ ਓਏ, ਕਿਹੜੀ ਆ ਜਾ ਓਏ।
ਬਹਿ ਗਿਆ ਉਹ ਕਿ ਹੁਣ ਇੱਥੇ। ਚਲੋ ਰੋਟੀ ਖਾ ਲਈਏ ਅਸੀਂ। ਜਿਹਾ ਕਿੰਨਾ ਸੋਹਣਾ ਵੇਖੋ,
ਤਾਂ ਲਿਖ ਦੇਦਾ ਵੀ ਮੇਰੇ ਜੇਠ ਦਾ ਘਰ ਹੈ।
ਕਿੱਡਾ ਸੋਹਣਾ ਬੈੱਡ ਵਾ। ਮੈਂ ਪਹਿਲੀ ਵਾਰ ਵੇਖਿਆ ਇਸ ਤਰ੍ਹਾਂ ਦਾ ਗੱਡੀ ਵਾਲਾ ਉਹ ਵੀ ਬੁਆਏ। ਓ ਇਹਦੇ ਕਿੰਨੇ ਸੋਹਣੇ ਖਿਡੌਣੇ ਆ, ਕਿੱਦਾਂ ਉਹਨੇ ਸਜਾਏ ਆ। ਹੈ ਹਾਂ, ਦੇਖੋ ਗੱਡੀਆਂ ਹੀ ਕਲੈਕਸ਼ਨ ਵੇਖੋ।
ਹੁਣੇ ਹੋਰ ਲੈ ਆਵੇ ਗੱਡੀਆਂ।
ਹਾਂ ਦੇਖ, ਅੱਛਾ ਲੈ ਹਾਂ ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਗੱਡੀਆਂ ਗੱਡੀਆਂ ਸਜਾਈਆਂ, ਸਭ ਕੁਝ ਬਹੁਤ ਸੋਹਣਾ।
ਬਰਥਡੇ ਸੀਗਾ ਨਾ ਇਹਦਾ, ਹੋਰ ਕਾਰ ਲੈ ਕੇ ਆਇਆ ਖਰੀਦ ਕੇ।
ਦੇਖੋ ਵਾਕਈ ਬੈੱਡ ਕਿੰਨੇ ਸੋਹਣੇ ਆ ਨਾ, ਬਹੁਤ ਵਧੀਆ। ਮੈਂ ਇੱਥੇ ਬਹਿ ਕੇ ਦੇਖਾਂ। ਆ ਦੇਖੋ,
ਬੁੱਕਸ।
ਹਾਂ ਬੁੱਕਸ ਬਹੁਤ ਸੋਹਣਾ।
ਫਿਰ ਆਹ ਟੈਡੀ ਟੈਡੀ ਵਗੈਰਾ ਲਾਏ ਹੋਏ ਨੇ, ਮੈਂ ਇੱਥੇ ਵੀ ਲਾਇਆ।
ਹਮ ਬਹੁਤ ਸੋਹਣਾ ਘਰ ਸਾਰਾ ਹੀ ਸਾਰਾ ਵਧੀਆ ਸੈੱਟ ਕੀਤਾ, ਬਹੁਤ ਸੋਹਣਾ ਸੈਟਿੰਗ ਕੀਤੀ ਘਰ ਦੀ ਸਾਰੇ ਦੀ, ਉੱਪਰ ਵੀ। ਵਾਓ, ਮਨ ਖੁਸ਼ ਹੋ ਗਿਆ ਹੈ ਦੇਖ ਕੇ ਚੀਜ਼ਾਂ। ਆਹ ਦੇਖੋ, ਕਿੰਨੀਆਂ ਸੋਹਣਾ ਸਜਾਇਆ, ਬਹੁਤ ਸੋਹਣਾ ਵਾ ਘਰ।
ਆ ਮੰਮਾ ਡੈਡੀ ਦਾ ਆ ਐਵੇਂ
ਹਾਂ, ਉਹ ਆ ਬਹੁਤ ਵਧੀਆ ਅਲਮਾਰੀ ਵੀ ਬਹੁਤ ਵਧੀਆ ਵਾ, ਦੇਖੋ ਨਵੀਂ ਤਰ੍ਹਾਂ ਦੀ ਆ, ਦੇਖੀ ਮੈਂ ਹੈ ਅੱਗੇ ਆ ਦੂਸਰਾ ਲ-
ਮੈਂ ਕਹਿੰਦੀ ਉਹ ਉੱਥੇ ਮੰਮਾ ਨੇ ਪਰਸ ਆ ਆ ਪਰਸ ਆ ਸਾਰੇ।
ਹੂੰ ਵਾਹ, ਤੁਹਾਡੀ ਤੇ ਮੈਂ ਚੋਰੀ ਕਰ ਲਈ। ਕਿੰਨੇ ਸੋਹਣਾ ਸਜਾਇਆ ਵਾ ਦੇਖੋ, ਬਹੁਤ ਵਧੀਆ। ਅਲਮਾਰੀ ਵੀ ਬਹੁਤ ਸੋਹਣੀ ਆ। ਹੈ ਤੇ ਲੱਕੜ, ਲੱਕੜ ਨਹੀਂ ਆ ਇਹ।
ਨਹੀਂ ਨਹੀਂ ਨਹੀਂ, ਵੁੱਡ ਆ, ਬਟ ਆਹ ਦੂਜੀ ਆ।
ਹਾਂ ਹਾਂ,
ਮੰਮਾ ਨੂੰ ਪਤਾ ਹੋਊਗਾ ਕੀ ਹੈ।
ਹੂੰ ਸੇਕ ਵਗੈਰਾ ਨਹੀਂ ਲੱਗੇਗੀ ਇਹਨੂੰ, ਨਾਲੇ ਪਿੱਛੇ ਵੀ ਜਗ੍ਹਾ ਛੱਡੀ ਹੋਈ ਆ।
ਹਾਂਜੀ, ਜਦ ਫਿਰ
ਕਸਟਰਡ ਖਾ ਲਓ, ਆਜੋ ਸਾਰੇ ਜਣੇ ਕਸਟਰਡ ਖਾ ਲਓ ਵੀ, ਫਰੂਟ ਨਾਲ ਵਿੱਚ ਫਰੂਟ ਕਸਟਰਡ ਠੰਡਾ ਹੋਏਗਾ ਤੇ ਫਿਰ ਵਿਖਾਲਦੇ ਆ। ਬਹੁਤ ਹੀ ਵਧੀਆ ਵਾ, ਜੋ ਕਿ ਮੈਨੂੰ ਬਹੁਤ ਵਧੀਆ ਲੱਗੀ ਆ। ਤੇ ਬੁਆਏਜ਼ ਆ ਦੇਖੋ ਹੈ, ਗੱਡੀਆਂ ਨੇ ਤੇ ਸਾਰਾ ਕੁਝ ਬਹੁਤ ਵਧੀਆ, ਸੈਟਿੰਗ ਬਹੁਤ ਵਧੀਆ ਕੀਤੀ ਇਹਨਾਂ ਨੇ, ਕੋਈ ਖਲਾਰਾ ਨਹੀਂ, ਕੋਈ ਕੁਝ ਨਹੀਂ ਆ, ਐ ਸੈਟਅਪ ਵਧੀਆ ਕਰ ਕਰਕੇ ਰੱਖਿਆ ਵਾ, ਬਹੁਤ ਸੋਹਣਾ ਵਾ। ਇੱਥੇ ਨਾਲੇ ਖੇਲਦੇ ਵੀ ਆ, ਸਟੱਡੀ ਵੀ ਕਰ ਲੈਂਦੇ ਆ, ਸਾਰਾ ਕੁਝ ਬਹੁਤ ਸੈੱਟ ਕਰਕੇ ਰੱਖਿਆ ਵੀ। ਹੋ ਹੋ, ਆਹ ਦੇਖੋ ਬੈੱਡ ਕਿੰਨਾ ਸੋਹਣਾ। ਮੈਨੂੰ ਤੇ ਬੈੱਡ ਬੜੇ ਸੋਹਣੇ ਲੱਗੇ ਆ ਤੇ ਨਾਲੇ ਸਾਰਾ ਕੁਝ ਹੀ ਬਹੁਤ ਵਧੀਆ ਲੱਗਿਆ। ਆ ਵੀ ਆਪੇ ਬਣਾਇਆ ਵਾ। ਵਾਓ, ਕਿੰਨਾ ਸੋਹਣੀਆਂ ਚੀਜ਼ਾਂ ਇਹ ਆਪੇ ਬਣਾ ਲੈਂਦਾ ਵਾ। ਛੋਟਾ ਜਿਹਾ ਸਾਡਾ ਜਿਹੜਾ ਬੇਟਾ ਹੈ ਨਾ ਮੇਰਾ, ਕਿੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ। ਇੱਕ ਹੋਰ ਚੀਜ਼ ਸ਼ੇਅਰ ਕਰਦੀ ਆ ਤੁਹਾਡੇ ਨਾਲ। ਆਹ ਦੇਖੋ, ਆਹ ਕਿੰਨੀ ਸੋਹਣਾ, ਵਾਹ। ਇਹ ਕਿੱਦਾਂ ਚਲਾਉਣਾ, ਕਿੱਦਾਂ ਵਿੱਚ ਉਂਗਲੀਆਂ ਪਾ ਕੇ ਇਸ ਤਰ੍ਹਾਂ, ਤੇ ਇਹਨੂੰ ਕਿਸ ਤਰ੍ਹਾਂ ਚਲਾਉਣਾ, ਆਹ ਦੇਖੋ।
ਇਹਦੇ ਵਿੱਚ ਤੁਹਾਨੂੰ ਉਂਗਲੀਆਂ ਪਾਉਣੀਆਂ।
ਇਹ ਕਿੱਦਾਂ ਬਣਾਇਆ ਹੋਊਗਾ ਹੈ, ਕਿੰਨਾ ਦਿਮਾਗ ਲਾਇਆ ਚੀਜ਼ਾਂ ਬਣਾਉਣ ਤੇ ਹੈ। ਓਕੇ, ਕਿੰਨਾ ਟਾਈਮ ਲੱਗਾ ਬਣਾਉਣ ਨੂੰ?
ਚਾਰ ਘੰਟੇ।
ਚਾਰ ਘੰਟੇ, ਚਾਰ ਘੰਟੇ ਲੱਗੇ ਆ ਬਣਾਉਣ ਨੂੰ। ਵਾਓ, ਸ਼ਨ ਬਹੁਤ ਵਧੀਆ। ਵੇਖੋ ਕਿੱਦਾਂ ਹਰੇਕ ਚੀਜ਼ ਨੂੰ ਨਾ ਐ ਕਰਕੇ ਰੱਖਿਆ ਨਾ, ਕੋਈ ਨਹੀਂ ਆ ਇਸ ਤਰ੍ਹਾਂ ਤੇ ਮੈਂ ਕਿਤੇ ਨਹੀਂ ਵੇਖਿਆ ਹੈਗਾ ਵੀ ਇਦਾਂ ਸਾਂਭ ਸਾਂਭ ਕੇ। ਨਾਲੇ ਇਹ ਚੀਜ਼ ਬਣਾਈ ਹੈ ਨਾ ਵਧੀਆ ਤਰ੍ਹਾਂ, ਤੇ ਇਹਦੇ ਵਿੱਚ ਫਿਰ ਹਨਾ ਬਣਵਾਈ ਆ ਹਨਾ,
ਹਾਂਜੀ।
ਸਾਰਾ ਕੁਝ ਸੈੱਟ ਕਰ ਕਰਕੇ ਰੱਖਿਆ। ਸ਼ੌਂਕ ਵੀ ਹੁੰਦੇ ਨਾ, ਸ਼ੌਂਕ ਤੋਂ ਬਿਨਾਂ ਤੇ ਕੁਝ ਨਹੀਂ ਹੁੰਦਾ। ਜੇ ਸ਼ੌਂਕ ਹੋਵੇ ਫੇਰ ਹੀ ਆਪਾਂ ਕਰ ਸਕਦੇ ਹਾਂ। ਚਾਹੇ ਤੇ ਬੱਚੇ ਖਲਾਰਾ ਪਾ ਦਿੰਦੇ ਆ, ਚੱਕਦੇ ਚੁੱਕਦੇ ਹੈ ਨਹੀਂ ਆ। ਆਵੇ ਕਿੰਨੀਆਂ ਸੋਹਣੀਆਂ, ਇਹ ਕੀ ਹੈ ਤੇਰੀਆਂ ਸੀੜੀਆਂ ਵਾ?
ਨਹੀਂ ਨਹੀਂ, ਬੁੱਕਸ ਆ।
ਬੁੱਕਸ ਆ।
ਹਾਂਜੀ।
ਵਾਓ, ਬੁੱਕਸ ਵੀ ਆ। ਹਮ ਵਾਕਈ ਬਈ, ਦੇਖੋ ਕਿੰਨੀਆਂ ਬੁੱਕਸ ਨੇ। ਲਾ ਦੇ ਵਿੱਚ, ਲਾ ਦੇ, ਤੂੰ ਲਾ ਦੇ, ਕੋਈ ਨਹੀਂ। ਕਿੰਨਾ ਸੋਹਣਾ ਸੋਹਣਾ ਸਾਰਾ ਕੁਝ ਆ। ਚਲੋ ਨਾ, ਲਾਈਨ 'ਚ ਲੱਗੇ ਆ ਆਪਾਂ, ਲਾਈਨ ਦੇ ਵਿੱਚ। ਬਸ ਹੁਣ ਵੇਟ ਵਗੈਰਾ ਕਰਾਉਨੇ ਆ। ਹੈਂ,
ਇਹ ਆਪਾਂ ਬੈਠ ਗਏ ਸੀਗੇ ਹੁਣ ਸਾਰਾ ਕੁਝ ਕਰ ਕਰਾ ਕੇ, ਤੇ ਹੁਣ ਪਲੇਨ ਦੇ ਵਿੱਚ ਬੈਠੇ ਆ, ਬਿਜ਼ਨਸ ਕਲਾਸ ਸੀਗੀ ਤੇ ਬਹੁਤ ਵਧੀਆ ਐਕਸਪੀਰੀਅੰਸ ਇਹਦਾ ਵੀ ਸੀਗਾ। ਤੇ ਸਾਰਾ ਕੁਝ ਸਰਵਿਸ ਵਗੈਰਾ ਤੇ ਤੁਹਾਨੂੰ ਪਤਾ ਹੀ ਹੈ ਬਿਜ਼ਨਸ ਕਲਾਸ ਦੀ ਸਰਵਿਸ ਕਿੱਦਾਂ ਦੀ ਹੁੰਦੀ ਆ। ਤੇ ਆਪਾਂ ਹੁਣ ਬਸ ਦੋ ਤਿੰਨ ਘੰਟੇ, ਤਿੰਨ ਕੁ ਘੰਟਿਆਂ 'ਚ ਅਸੀਂ ਚਾਰ 'ਚ ਪਹੁੰਚ ਜਾਈਦਾ ਵਾ, ਤੇ ਬਸ ਹੁਣ ਆਪਾਂ ਪਹੁੰਚ ਜਾਵਾਂਗੇ। ਤੇ ਫਿਰ ਨਾ ਉੱਪਰੋਂ ਹੀ ਲਈ ਸੀਗੀ, ਨੀਚੇ ਦੀ ਵੀਡੀਓ ਬਣਾਈ ਸੀਗੀ ਤੇ ਬਹੁਤ ਸੋਹਣਾ ਵਿਊ ਲੱਗਦਾ ਪਿਆ ਸੀ ਇੱਦਾਂ ਨਾ ਸ਼ਹਿਰ ਦਾ। ਤੇ ਸਵੇਰ ਦਾ ਟਾਈਮ ਸੀਗਾ ਨਾ ਇਹ, ਤੇ ਚਾਰ ਪੰਜ ਵਜੇ ਤੇ ਸਾਰਾ ਦਿਨ ਵੀ ਆਪਾਂ ਜਿੱਦਾਂ ਸਾਰੀ ਰਾਤ ਵੀ ਨਹੀਂ ਸੁੱਤੇ, ਸਾਰਾ ਦਿਨ ਵੀ ਨਹੀਂ ਸੁੱਤੇ ਹੈਗੇ। ਤੇ ਹੁਣ ਜਾ ਕੇ ਫਿਰ ਇੱਥੇ ਤੇ ਅਸੀਂ ਫਿਰ ਵਿੱਚ ਬੈਠ ਕੇ ਤੇ ਹੁਣ ਸੌਂ ਲਿਆ ਸੀ ਇੱਥੇ, ਤੇ ਬਹੁਤ ਵਧੀਆ ਨੀਂਦ ਵੀ ਵੈਸੇ ਆਈ ਸੀਗੀ ਤੇ ਕੰਫਰਟੇਬਲ ਸੀਗਾ ਸੌਣ ਵਾਸਤੇ ਵੀ। ਤੇ ਫਿਰ ਸੀਟ ਜਿਹੜੀ ਇਹ ਬੈੱਡ ਵਾਂਗਰ ਬਣ ਜਾਂਦੀ ਹੈ, ਤੇ ਫਿਰ ਆਪਾਂ ਮੈਂ ਸੌਂ ਕੇ ਤੇ ਇੱਥੇ ਉੱਠ ਗਈ ਸੀਗੀ। ਤੇ ਹੁਣ ਆਪਾਂ ਬਸ ਨਿਕਲਦੇ ਹਾਂ ਪਲੇਨ ਦੇ ਵਿੱਚੋਂ ਬਾਹਰ, ਤੇ ਲਾਈਟਾਂ ਵਗੈਰਾ ਜਗਾਤੀਆਂ ਸੀਗੀਆਂ। ਸਵੇਰ ਦਾ ਟਾਈਮ ਆ ਨਾ, ਤੁਹਾਨੂੰ ਆ ਦੇਖੋ ਕਿੰਨਾ ਸੋਹਣਾ ਲੱਗਦਾ ਵਿਊ, ਬਹੁਤ ਵਧੀਆ।
ਜਾ ਰਹੇ ਹਾਂ ਆਪਾਂ, ਹੁਣ ਇਹ ਉਤਰੇ ਆ ਤੇ ਹੁਣ ਆਪਾਂ ਸਮਾਨ ਵਗੈਰਾ ਲੈਨੇ ਆ ਆਪਣਾ। ਤੇ ਵਧੀਆ ਰਿਹਾ, ਸੌਂ ਗਏ ਹੀ ਆਪਾਂ, ਨੀਂਦ ਵੀ ਪੂਰੀ ਕਰ ਲਈ ਸੀਗੀ ਕਿਉਂਕਿ ਥੱਕੇ ਹੀ, ਦੋ ਦਿਨ ਹੋ ਗਏ ਸੁੱਤੇ ਵੀ ਨਹੀਂ ਸੀਗੇ। ਜਿੰਨਾ ਕੁ ਵੀ ਸੁੱਤੇ ਆ ਇਹ ਉਹਨਾਂ ਵੀ ਵਧੀਆ ਵਾ, ਰਿਲੈਕਸ ਹੋ ਗਏ ਆ ਉੱਠ ਕੇ। ਤੇ ਹੁਣ ਆਪਾਂ ਬਸ ਆ ਦੇਖੋ, ਏਅਰਪੋਰਟ ਦੇ ਵਿੱਚ ਇਹ ਆ ਵੀ ਤੁਰਨਾ ਬਹੁਤ ਜ਼ਿਆਦਾ ਪੈਂਦਾ ਕਿਉਂਕਿ ਕਾਫੀ ਚੱਲਣਾ ਪੈਂਦਾ ਤੇ ਚੱਲ ਚੱਲ ਕੇ ਆਪਾਂ ਥੱਕ ਜਾਈਦਾ। ਵੈਸੇ ਹੁਣ ਵੀ ਅਜੇ ਦੇਖੋ ਕਿੰਨੀ ਦੂਰ ਚੱਲ ਕੇ ਜਾਣਾ ਪੈਣਾ ਵਾ। ਚੱਲ ਕੇ ਆਪਾਂ ਹੁਣ ਆਪਣਾ ਪਹਿਲਾਂ ਸਮਾਨ ਲੈਨੇ ਆ, ਟੈਚੀ ਵਗੈਰਾ ਲੈਨੇ ਆ ਤੇ ਫਿਰ ਬਸ ਲੈਣ ਵਾਸਤੇ ਆਣਗੇ ਤੇ ਫਿਰ ਆਪਾਂ
ਮੈਂ ਬੈਕ
ਟੈਚੀ ਤੇ ਬੈਗ ਇੱਕ ਹੀ ਚੀਜ਼ ਆ। ਦੇਖੋ ਜੇ ਕਿੰਨਾ ਚੱਲਣਾ ਪੈਣਾ।
ਬਣੇ ਰਹੋ ਹੁਣ ਤੁਸੀਂ ਨਾਲ ਹੀ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਵਧੀਆ ਚੀਜ਼ਾਂ। ਤੇ ਤੁਹਾਨੂੰ ਵਧੀਆ ਲੱਗੇ ਵੀਡੀਓ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you.